ਅਕਾਲ ਜੀ ਭੈਣਾਂ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਯੂਟਿਊਬ ਫੈਮਿਲੀ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੰਦਰੁਸਤੀ ਬਖਸ਼ੇ ਜੀ। ਆ ਜੀ ਅਸੀਂ ਪੱਖਾ ਅੱਜ ਕਰ ਲਿਆ ਘਰੇ ਹੀ ਲੋਟ। ਇਹ ਨਾ ਵਿੱਚੋਂ ਉਹਦੇ ਸ਼ਾਫਟ ਢਿੱਲੀ ਹੋ ਗਈ ਸੀ, ਮੈਂ ਹਥੌੜੀ ਤੇ ਰੱਖ ਕੇ ਦੋ ਹਥੌੜੀਆਂ ਠੋਕੀਆਂ, ਉਹ ਝੰਡ ਹੋ ਗਈ, ਉਹ ਚੱਲ ਪਿਆ। ਮੈਂ ਬੈਠਾ ਬੈਠਾ ਦਿਮਾਗ ਲਾਈ, ਹੁਣ ਇਹ ਚਲਾਇਆ, ਉਹ ਸਾਈਕਲ ਹੀ ਖੜੀ ਆ।
ਉਹਦਾ ਟਾਇਰ ਲਾਹਿਆ ਪਿਆ।
ਉਹਦਾ ਉਹ ਟਾਇਰ, ਮਤਲਬ ਉਹ ਖੜੀ ਖੜੀ ਪੈਂਚਰ ਹੋ ਗਈ ਨਾ। ਹਾਂ। ਤੇ ਇੱਕ ਵਾਰੀ ਤਾਂ ਪਤਾ ਨਹੀਂ ਕਿਵੇਂ ਜਾਲ ਢਿੱਲਾ ਹੋਇਆ, ਜਾਲ ਢਿੱਲਾ ਹੋ ਗਿਆ ਸਾਰਾ। ਹਾਰ ਕੇ ਮੈਂ ਪੱਪੂ ਦੇ ਫੜਾ ਕੇ ਆਇਆ।
ਸਾਈਕਲ?
ਆਹ ਸਾਈਕਲ ਦਾ ਟਾਇਰ।
ਅੱਛਾ, ਉੱਥੇ ਰੱਖਿਆ ਸੀ।
ਹਾਂ। ਲੈ ਵੀ ਮੇਰੇ ਭਤੀਜੇ ਦਾ, ਦੀਪੇ ਬਰਾੜ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਮੇਰੇ ਨਾਲ ਪੱਖੇ ਦੀ ਸ਼ੁਰੂਆਤ ਕਰਾਈ। ਬਹੁਤ ਬਹੁਤ ਧੰਨਵਾਦ ਪੁੱਤ। ਮੈਨੂੰ ਮੁੜਕਾ ਬਹੁਤ ਆਉਂਦਾ ਸੀ, ਕੂਲਰ ਦੀ ਹਵਾ ਤਾਂ ਇਹ ਰੋਕ ਲੈਂਦੇ। ਛੱਡੀ ਕਾ ਇੱਧਰ ਆਓ।
ਚਲੋ ਬਈ, ਚੱਲ ਪਿਆ ਪੱਖਾ।
ਮੇਰਾ ਪੇਟਾ ਕਿੱਧਰ ਗਿਆ?
ਆਹ ਵੇ ਇੱਕ ਇੱਥੇ ਪਿਆ ਸੀਗਾ। ਆਹ ਵੇ ਪਿਆ ਆਂਟੀ ਕੋਲੇ, ਤੇਰੀ ਕੋਲੇ। ਲੈ ਵੀ। ਆਹ ਵੇ ਆਹ ਬੰਦਾ ਮੈਂ ਭਤੀਜਾ ਮੇਰਾ। ਇਹ ਬੰਦਾ ਕੰਮ ਦਾ ਮੇਰੇ। ਦੂਜਾ ਵੀ ਬਿੱਲਾ ਵੀ ਸਾਡਾ ਬਹੁਤ ਵਧੀਆ ਹੈ। ਬਿੱਲਾ ਘੱਟ ਮਿਲਦਾ ਉਹ। ਤੇ ਉਹ ਡਿਊਟੀ ਤੇ ਜਾਂਦਾ ਉਹ। ਇੱਕ ਰਹਿ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਜੀ ਲਾਈ ਹੈ ਮੇਰੇ ਮਹਿੰਦੀ।
ਗੁਰਪਿਆਰ ਲਵਾ ਕੇ ਲਿਆਈ ਆ ਮਹਿੰਦੀ ਤੇ ਹੁਣ ਝਾੜੀ ਜਾਂਦੀ ਆ ਮਹਿੰਦੀ ਨੂੰ ਸੁੱਕਾ ਹੀ, ਕਹਿੰਦੀ ਬਹੁਤ ਕਾਲੀ ਕਾਲੀ ਚੜ੍ਹਾਉਣੀ ਆ।
ਇੱਧਰਲੇ ਹੱਥ।
ਦਿਖਾਓ ਬੇਟਾ, ਦਿਖਾਓ ਕਾਹਨੂੰ ਕਰਕੇ। ਲੈ, ਗੋਲ ਗੋਲ ਟਿੱਕੇ ਬਣਵਾਏ ਆ, ਲੈ ਬਾਹਲੇ ਸੋਹਣੇ ਲੱਗਦੇ ਆ। ਬੰਗਾਂ ਵੀ ਪਵਾ ਲਿਆਈ। ਬੰਗਾਂ ਵੀ ਪਾ ਲਈਆਂ ਘਰੋਂ ਹੀ ਚੱਕ ਕੇ।
ਮੈਂ ਕਿਹਾ ਸਾਉਣ ਚੜ੍ਹ ਗਿਆ ਕਿੱਦਣ ਦਾ, ਕਿੰਨੇ ਦਿਨ ਹੋ ਗਏ ਤੇ ਬੰਗਾਂ ਹੀ ਨਹੀਂ ਪਾਈਆਂ। ਅੱਜ ਪਰਮਿਸ਼ਨ ਮਿਲੀ ਨਹੀਂ ਪਾਈਆਂ। ਫਿਰ ਕੱਲ੍ਹ।
ਮੈਨੂੰ ਤਾਂ ਇੱਕ ਹੀ ਮਿਲੀ ਆ।
ਹਾਂਜੀ, ਆਪਾਂ ਲੱਗੇ ਆ ਧੋਣ।
ਦਿਖਾਓ ਕਿੰਨੀ ਕੁ ਕਾਲੀ ਚੜ੍ਹੀ ਹੈ। ਲੈ, ਸੋਹਣੀ ਚੜ੍ਹੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਵਧੀਆ ਜੀ, ਠੀਕ ਠਾਕ।
ਆਹ ਸੂਟ ਦੇਖ ਲਿਓ ਜੀ ਅੱਜ। ਮੈਨੂੰ ਕਹਿਣਾ ਪੈ ਰਿਹਾ, ਇਹ ਤਾਂ ਸੰਗਦੇ ਜੇ। ਅੱਜ ਪਤਾ ਨਹੀਂ ਜੀ ਕਿੱਦਾਂ ਜਿਹਾ ਦਿਨ ਚੜ੍ਹਿਆ ਅੱਜ ਨਾ। ਤੇ ਪਹਿਲਾਂ ਵਾਲੇ ਬਲੌਗ 'ਚ ਵੀ ਤੁਸੀਂ ਵੇਖਿਓ ਤੇ ਹੁਣ ਅੱਜ ਵਾਲੇ 'ਚ ਤੁਸੀਂ ਵੇਖਿਓ ਕਰਮਜੀਤ ਕਿੱਦਾਂ, ਕੱਲ੍ਹ ਵਾਲੇ 'ਚ ਤੇ ਅੱਜ ਵਾਲੇ 'ਚ ਕਿੱਦਾਂ। ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ।
ਮੈਂ ਕਿਹਾ ਸਾਉਣ ਦਾ ਮਹੀਨਾ, ਥੋੜ੍ਹਾ ਜਿਹਾ ਸੋਹਣੇ ਜਿਹੇ ਬਣ ਲਈਏ, ਵਧੀਆ ਜਿਹੇ। ਇੱਕ ਬੰਗ ਮਿਲੀ ਮੈਨੂੰ, ਗੁਰਪਿਆਰ ਨੇ ਲੱਭ ਕੇ ਦਿੱਤੀ, ਇੱਕ ਪਾ ਲਈ ਤੇ ਲਿਆ ਕੇ ਦੇਣਗੇ, ਫਿਰ ਪਾਵਾਂਗੇ ਹੋਰ ਵੀ। ਸਾਉਣ ਦਾ ਮਹੀਨਾ ਹੈ, ਸਾਉਣ ਦੇ ਮਹੀਨੇ 'ਚ ਤਾਂ ਹੁੰਦਾ।
ਜੇ ਤਾਂ ਜੀ ਇਹ ਡਿਜ਼ਾਈਨ 'ਚ ਰਹੇ ਤਾਂ ਬੰਗਾਂ ਜ਼ਰੂਰ ਆਉਣਗੀਆਂ। ਤੇ ਕੱਲ੍ਹ ਦੇ ਬਲੌਗ 'ਚ ਤੁਸੀਂ ਆਪ ਹੀ ਮੈਨੂੰ ਦੱਸ ਦਿਓਗੇ ਵੀ ਇਹ ਕਿੱਦਾਂ ਕਿੱਦਾਂ ਨੇ, ਵੀ ਐ ਬਣਿਆ ਰਹੇ ਨਾ ਬੰਦਾ ਵਧੀਆ, ਸੋਹਣਾ ਲੱਗਦਾ। ਚਲੋ ਪ੍ਰਮਾਤਮਾ ਨੇ ਬੱਜ ਪਾਤੀ, ਚਲੋ ਆਪਾਂ ਇਹ ਨਹੀਂ ਕਹਿੰਦੇ, ਪਿਛਲੇ ਜਨਮ ਦਾ ਕੋਈ ਆਪਾਂ ਪਾਪ ਕੀਤਾ ਸੀ ਤਾਂ ਕਰਕੇ ਆਪਾਂ ਨੂੰ ਸਜ਼ਾ ਮਿਲੀ। ਸਜ਼ਾ ਦੇ ਨਾਲ ਪ੍ਰਮਾਤਮਾ ਨੇ ਆਪਾਂ ਨੂੰ ਆਸਰਾ ਵੀ ਦਿੱਤਾ, ਬੱਚੇ ਤੰਦਰੁਸਤ ਆ, ਸਭ ਤੋਂ ਵੱਡੀ ਮੇਨ ਗੱਲ ਇਹ ਹੈ। ਉਹ ਸੱਚੇ ਪਾਤਸ਼ਾਹ ਨੇ ਬਹੁਤ ਕਿਰਪਾ ਕੀਤੀ ਹੈ ਮਹਾਰਾਜ ਨੇ, ਮੇਰੇ ਭੈਣਾਂ ਭਰਾਵਾਂ ਨੇ ਵੀ ਜਿਨ੍ਹਾਂ ਨੇ ਸਾਡੇ ਨਾਲ ਸਹਿਯੋਗ ਦਿੱਤਾ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਵੀਰ ਨੂੰ। ਹੁਣ ਅੱਜ ਇਹ ਮੈਨੂੰ ਆਂਹਦੇ ਵੀ ਮੇਰਾ ਨਵਾਂ ਸੂਟ ਪਾਇਆ ਤੇ ਮੈਂ ਅੱਜ ਵੱਧ ਤੋਂ ਵੱਧ ਭੈਣਾਂ ਨਾਲ ਗੱਲਾਂ ਬਾਤਾਂ ਕਰਾਂਗੀ। ਹੁਣ ਸੂਟ ਵੀ ਅਕਸਰ ਮੈਨੂੰ ਦੱਸਣੇ ਪੈਂਦੇ ਆ ਨਾ, ਐਂ ਤਾਂ ਨਹੀਂ ਵੀ ਆਪ ਵੀ ਗਾਂਹ ਹੋ ਕੇ ਦੱਸੇ ਭੈਣ ਭਰਾ ਨੂੰ, ਮੈਂ ਭਾਈ ਇਸ ਤਰ੍ਹਾਂ ਕਰਕੇ ਆਏ। ਅੱਜ ਤਾਂ ਉਹ ਨਹੀਂ, ਦੂਜਾ ਉਹ ਅੰਗਰੇਜ਼ੀ ਵਾਲੀ ਟੀਚਰ ਲੱਗਦੀ ਆ ਅੱਜ ਤਾਂ।
ਭੈਣਾ, ਤੁਸੀਂ ਦੱਸਿਓ ਵੀ ਸੋਹਣਾ ਸੂਟ ਆ, ਕਿਵੇਂ ਆ, ਕਿਵੇਂ ਨਹੀਂ ਨਾ, ਇਹਨੇ ਤਾਂ ਦੱਸਣਾ ਨਹੀਂ। ਨਹੀਂ ਵੀ ਤੁਹਾਡੇ ਸੰਗ ਤਾਂ ਨਹੀਂ ਰਲ ਸਕਦੇ, ਉਹ ਥੋੜਾ ਜਿਹਾ ਨੇੜ ਨੂੰ ਹੋ ਗਈ। ਇਹ ਤਾਂ ਉਦੋਂ ਵੀ ਬੁਢਾਪਾ ਆ ਗਿਆ ਐਨਕ ਲਾਈ ਤੋਂ।
ਨਹੀਂ। ਨਹੀਂ, ਵਧੀਆ ਲੱਗਦਾ।
ਠੀਕ ਲੱਗਦੀਆਂ ਵੀ ਐਨਕਾਂ? ਵੈਸੇ ਨਿਗਾਹ ਨੁਗਾ ਤੋਂ ਤਾਂ ਕੋਈ ਪ੍ਰੋਬਲਮ ਨਹੀਂ ਗੀ ਆਪਾਂ ਨੂੰ, ਮਹਾਰਾਜ ਦੀ ਕਿਰਪਾ। ਤੇ ਪਰ ਐ ਨਾ, ਮੈਨੂੰ ਤਾਂ ਝੋਲੇ ਜਿਹੇ ਪੈਂਦੇ ਜਦੋਂ ਮੈਂ ਲਾ ਲੈਂਦਾ, ਮੈਂ ਤਾਂ ਟੋਏ ਟੋਏ ਦੀਂਹਦੇ ਅੱਗੇ। ਨਿਗਾਹ ਵੱਲੋਂ ਤਾਂ ਪ੍ਰਮਾਤਮਾ ਦੀ ਕਿਰਪਾ, ਸੱਚੇ ਪਾਤਸ਼ਾਹ ਦੀ, ਨਿਗਾਹ ਵੱਲੋਂ ਨਹੀਂ ਕੋਈ ਟੈਨਸ਼ਨ। ਬਾਕੀ ਤੁਸੀਂ ਜੀ ਜ਼ਰੂਰ ਦੱਸਣਾ, ਹੁਣ ਮੈਨੂੰ ਫੇਰ ਕਹਿਣਾ ਪਿਆ ਤੇ ਇਹਨਾਂ ਨੇ ਨਹੀਂ ਤੁਹਾਨੂੰ ਕੁਝ ਦੱਸਣਾ ਤੇ ਹੁਣ ਮੈਂ ਵੀ ਨਹੀਂ ਕੁਝ ਦੱਸਣਾ, ਇਹੀ ਦੱਸਣਗੇ। ਹੈ ਕਿ ਨਹੀਂ? ਹੁਣ ਮੈਨੂੰ ਹਰੇਕ ਹੀ ਬਾਪੂ ਬਾਪੂ ਕਹਿਣਾ, ਮੈਂ ਕਿਹਾ ਕੱਲ੍ਹ ਨੂੰ ਕਲਪ ਕੁਲਪ ਲਾ ਕੇ ਇਹਨੂੰ ਸੈੱਟ ਕਰਕੇ ਵੇਖਾਂਗੇ। ਬਾਪੂ ਕਹਿਣਗੇ ਹੀ।
ਸਾਉਣ ਦਾ ਮਹੀਨਾ ਵਧੀਆ ਬਣ ਜਾਊ, ਸੋਹਣਾ ਸੋਹਣਾ।
ਹੈਂ?
ਸਾਉਣ ਦਾ ਮਹੀਨਾ ਵਧੀਆ ਬਣ ਜਾਊ।
ਕਿਉਂ?
ਸਾਉਣ ਦਾ ਮਹੀਨਾ ਕਾਲੀ ਦਾੜ੍ਹੀ ਕਰਕੇ ਵਧੀਆ ਵਧੀਆ ਬਣ ਜਾਓ। ਤੀਆਂ ਦੇ ਦਿਨ ਹੁੰਦੇ ਆ ਇਹ ਸਾਉਣ ਦੇ।
ਅੱਛਾ। ਜਾਣੀ ਅਸੀਂ ਵੀ ਮੂੰਹ ਕਾਲਾ ਕਰੀਏ।
ਹਾਂ।
ਆਪਣੇ ਯਾਰ ਸੋਹਣਾ ਨਹੀਂ ਲੱਗਣਾ ਵੀ, ਲੋਕੀ ਗਾਲਾਂ ਕੱਢਣ ਲੱਗ ਜਾਂਦੇ ਭਰਾਵਾ। ਜੇ ਕੋਈ ਮਾੜਾ ਜਿਹਾ ਪਾਟਿਆ ਲੀੜਾ ਪਾ ਲਏ, ਪਰ ਨੰਗ ਪੁਣਾ ਵਿਖਾਉਂਦਾ, ਐਂ ਕਹਿ ਦਿੰਦੇ ਆ। ਜੇ ਕੋਈ ਬੰਦਾ ਬਣ ਠਣ ਕੇ ਰਹਿੰਦਾ ਯਾਰ, ਲੈ ਵੀ ਇਹ ਤਾਂ ਕਮਾਲ ਆ। ਐਸ਼ ਕਰਦੇ ਆ, ਐਸ਼ ਕਰਦੇ। ਭਰਾਵੋ, ਤੁਸੀਂ ਵੀ ਐਸ਼ ਕਰਦੇ, ਤੁਹਾਡੇ ਐਸ਼ ਦੇ ਨਾਲ ਹੀ ਸਾਡੀ ਐਸ਼। ਜੇ ਤੁਹਾਡੀ ਐਸ਼ ਨਹੀਂ ਤਾਂ ਸਾਡੀ ਐਸ਼ ਕਾਹਦੀ ਹੈ ਫਿਰ? ਇੱਦਾਂ ਨਾ ਵੀ ਸੋਚਿਆ ਕਰੋ, ਇੱਧਰ ਅਗਲਾ ਵੀ ਵਾਹ ਵੀ ਵਾਹ, ਹਾਂ, ਆਹ ਗੱਲ ਠੀਕ ਹੈ। ਅਗਲੇ ਨੂੰ ਹੌਸਲਾ ਦਿਓ, ਟੁੱਟਣ ਨਾ ਦਿਓ। ਹਾਂ, ਠੀਕ ਹੈ ਉਹ। ਜੇ ਹੌਸਲਾ ਟੁੱਟ ਗਿਆ ਤੇ ਕੰਮ ਗਿਆ। ਉਹ ਤਾਂ ਪਹਿਲਾਂ ਹੀ ਟੁੱਟਿਆ, ਉਹਨੂੰ ਆਪਾਂ ਥੋੜ੍ਹਾ ਤੋੜਨਾ, ਆਪਾਂ ਉਹਦਾ ਮਨੋਬਲ ਕਾਇਮ ਕਰਨਾ ਵੀ ਡੋਲ ਨਾ, ਅਸੀਂ ਤੇਰੇ ਨਾਲ ਆ। ਉਹੀ ਫੇਰ ਗੱਲ ਆ, ਮਾੜਾ ਜਿਹਾ ਭੈਣ ਬਣ ਕੇ ਤੁਸੀਂ ਜ਼ਰੂਰ ਕਮੈਂਟ ਰਾਹੀਂ ਦੱਸਿਓ ਵੀ ਸਾਡਾ ਸੂਟ ਕਿੱਦਾਂ ਦਾ ਲੱਗਿਆ। ਮੈਨੂੰ ਫੇਰ ਕਹਿਣਾ ਪੈ ਗਿਆ।
ਨਹੀਂ, ਵਧੀਆ।
ਤੂੰ ਵਧੀਆ ਤੂੰ ਕਹਿ, ਉਹਨਾਂ ਨੇ ਕਹਿਣਾ, ਉਹ ਤੈਨੂੰ ਪੁੱਛਣ।
ਪਹਿਲਾਂ ਵੀ ਘਰੇ ਪਾਉਣੀ ਹੁੰਦੀ ਆ, ਇਹ ਤਾਂ ਪੁਰਾਣਾ ਹੀ ਆ ਵੈਸੇ। ਵੈਸੇ ਨਾਲ ਦੀ ਚੁੰਨੀ ਚੱਕ ਕੇ ਲੈ ਲਈ ਤਾਂ ਸੋਹਣਾ ਲੱਗਦਾ ਅੱਜ।
ਵੀਰੋ, ਚਿੱਤ ਤਾਂ ਬਹੁਤ ਚੀਜ਼ਾਂ ਨੂੰ ਕਰਦਾ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਪਰ ਕੀ ਕਰੀਏ, ਮਜਬੂਰੀ ਹੈ, ਨਹੀਂ ਤੁਰ ਫਿਰ ਸਕਦੇ ਆ ਨਾ। ਤੇ ਸਾਡਾ ਵੀ ਚਿੱਤ ਕਰਦਾ ਅਸੀਂ ਵੀ ਬਾਹਰ ਜਾ ਕੇ ਵੀਡੀਓ ਬਣਾਈਏ, ਬਹਿ ਕੇ ਕਿਸੇ ਦੇ ਕੋਲ ਜਾ ਕੇ ਨਾ, ਪਰ ਸਮੇਂ ਦੇ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ। ਤੇ ਸੋ ਚਲੋ ਆਪਾਂ ਜਿੰਨੀ ਕੁ ਜੋਗਰੇ ਆ, ਤੁਹਾਡੇ ਭੈਣ ਭਰਾਵਾਂ ਦਾ ਸਹਿਯੋਗ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ ਅਸੀਂ ਇੱਥੋਂ ਤੱਕ ਪਹੁੰਚੇ ਆ। ਤੇ ਮੈਂ ਵੀ ਗੱਲਾਂ ਬਾਤਾਂ ਮੇਰੇ ਵੀ ਮਨ 'ਚ ਆਉਂਦੀਆਂ ਸੀ ਵੀ ਮੈਂ ਜ਼ਰੂਰ ਸ਼ੇਅਰ ਕਰਾਂ। ਮੈਂ ਚੈਨਲ ਬਣਾਇਆ ਗੁਰਪ੍ਰੀਤ ਬਰਾੜ, ਉਹਨੂੰ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ ਤੇ ਲਾਈਕ ਕਰਿਓ ਜੀ। ਤੁਹਾਡੇ ਆਸ਼ੀਰਵਾਦ ਸਦਕਾ ਹੀ ਆ। ਮੇਰਾ ਵੀ ਦਿਲ ਜਿਹੇ 'ਚ ਗੱਲਾਂ ਮੈਂ ਆਪਦੇ ਪ੍ਰਤੀ ਮੇਰਾ ਵੀ ਕੀ ਹੋਇਆ, ਅਸੀਂ ਕਿੱਦਾਂ ਆਪਦੀ ਜ਼ਿੰਦਗੀ ਪੁਰਾਣੇ ਘਰੇ ਲੰਘਾਈ, ਕਿਵੇਂ ਹੋਇਆ, ਕੀ ਕੁਛ ਹੋਇਆ, ਮੀਂਹ ਕਿਵੇਂ ਆਇਆ, ਕਿੱਦਾਂ ਕਿਹਨੇ ਕੌਣ ਕੌਣ ਕਿਹਨੇ ਬਚਾਇਆ। ਠੀਕ ਹੈ ਜੀ, ਸਹਿਯੋਗ ਜਿਹੜਾ ਜਿਹੜੇ ਭੈਣਾਂ ਭਰਾਵਾਂ ਦਾ, ਉਹਦਾ ਕੱਲ੍ਹ ਨੂੰ ਮੈਂ ਜ਼ਿਕਰ ਜ਼ਰੂਰ ਕਰਨਾ, ਸਾਡਾ ਫਰਜ਼ ਬਣਦਾ। ਆ ਮੇਰਾ ਪੱਖਾ ਖਰਾਬ ਸੀਗਾ, ਕੱਲ੍ਹ ਦੀ ਦਿਹਾੜੀ ਲੰਘ ਗਈ ਸੀ ਉਵੇਂ, ਤੇ ਹੁਣ ਗਰਮੈਸ਼ ਜਿਹੀ ਵੱਧ ਗਈ ਤੇ ਮੈਂ ਬੈਠੇ ਬੈਠੇ ਨੇ ਸੋਚਿਆ, ਮੈਂ ਕਿਹਾ ਵੀ ਇਹ ਫਰ ਦਾ ਤਾਂ ਮੁਸ਼ਕਲ ਆ ਤੇ ਕਰੀਏ ਤਾਂ ਕੀ। ਉਹਦੇ ਨਾ ਫਰਾਂ ਦੇ ਵਿਚਾਲੇ ਜਿਹੜਾ ਉਹ ਕੱਸਣ ਵਾਲਾ ਹੁੰਦਾ, ਉਹ ਘੁੱਕਦਾ ਸੀ। ਤੇ ਮੈਂ ਕਿਹਾ ਮੈਂ ਤਾਂ ਹਥੌੜੀ ਜਿਹਾ, ਹਥੌੜੀਆਂ ਮੰਗਾ ਲਈਆਂ, ਇੱਕ ਹਥੌੜੀ ਰੱਖ ਕੇ ਉੱਤੇ, ਇੱਕ ਹਥੌੜੀ ਦੇ ਉੱਤੋਂ ਸੱਟ ਮਾਰੀ, ਔਰ ਦੂਜਾ ਝੰਡ ਨੂੰ ਝੰਡ ਹੋ ਕੇ ਚੱਲ ਪਿਆ। ਮੈਂ ਕਿਹਾ ਚੱਲ ਇਹ ਤਾਂ ਬਚ ਗਏ। ਉਹ ਬਚਾਏ ਤੇ ਹੁਣ ਸਾਈਕਲ ਲਈ ਮੈਂ ਜਦੋਂ ਵੇਖਿਆ ਤਾਂ ਉਹ ਪੈਂਚਰ ਹੋ ਗਿਆ। ਭਾਈ ਦੇ ਕੋਲੇ ਟਾਇਰ ਖੋਲ੍ਹ ਕੇ ਦੇ ਆਇਆ, ਉਹ ਮੈਨੂੰ ਆਂਹਦੇ 4-5 ਵਜੇ ਪਤਾ ਨਹੀਂ, ਮੇਰੇ ਕੋਲੇ ਤਾਂ ਸ਼ਨੀ ਗ੍ਰਹਿ ਨਹੀਂ ਤੁਰਿਆ ਫਿਰਦਾ ਜੀ ਦਾਲੇ ਦਾਲੇ।
ਚੀਜ਼ਾਂ ਹੀ ਖਰਾਬ ਹੋਈ ਜਾਂਦੀਆਂ
ਸਾਈਕਲ ਹੀ ਬਣਾਉਣਾ ਤਾਂ ਪੱਖਾ ਖੜ੍ਹ ਜਾਂਦਾ, ਪੱਖਾ ਬਣਾਉਣਾ ਤਾਂ ਕੂਲਰ ਖੜ੍ਹ ਜਾਂਦਾ, ਕੂਲਰ ਬਣਾਉਣਾ ਤਾਂ ਦੂਜੀ ਮੈਕਸੀ ਖੜ੍ਹੀ। ਨਿੱਕੇ ਨਿੱਕੇ ਕੰਮ ਨਾ ਜੀ ਸਾਰੇ ਰੁਕਦੇ ਜੇ ਜਾਂਦੇ ਆ, ਪਤਾ ਨਹੀਂ ਕੀ ਚੱਕਰ ਹੈ।
ਇੱਕ ਭੈਣ ਨੇ ਕਮੈਂਟ ਵੀ ਕੀਤਾ ਸੀ।
ਆਹ ਭੈਣ ਨੇ ਕਮੈਂਟ ਕੀਤਾ ਸੀ।
ਚੀਜ਼ਾਂ ਖਰਾਬ ਕਾਹਤੋਂ ਹੋਈ ਜਾਂਦੀਆਂ?
ਵੀ ਕਾਹਤੋਂ ਚੀਜ਼ਾਂ ਖਰਾਬ ਹੋਈ ਜਾਂਦੀਆਂ? ਭੈਣੇ ਪਤਾ ਨਹੀਂ, ਇੱਕ ਚੀਜ਼ ਬਣਾਈ ਦੀ ਹੈ, ਦੂਜੀ ਖਰਾਬ ਨੂੰ ਤਿਆਰ ਰਹਿੰਦੀ ਹੈ। ਸੁਨੇਹਾ ਤਾਂ ਪਹਿਲਾਂ ਮੈਨੂੰ ਮਿਲ ਜਾਂਦਾ ਵੀ ਆਹ ਚੀਜ਼ ਖੜੂਗੀ। ਪਤਾ ਨਹੀਂ ਕੀ ਗੱਲ ਹੈ ਮਹਾਰਾਜ ਵੱਲੋਂ। ਚਲੋ ਕੋਈ ਨਹੀਂ, ਆਪਣਾ ਤਾਂ ਉਹਦੇ ਤੇ ਭਰੋਸਾ, ਉਸੇ ਨੇ ਠੀਕ ਕਰਨਾ, ਉਸੇ ਨੇ ਸਾਰਾ ਕੁਝ ਕਰਨਾ ਜੀ। ਬਾਕੀ ਤੁਹਾਡੇ ਭੈਣਾਂ ਭਰਾਵਾਂ ਦਾ ਪਿਆਰ ਸਤਿਕਾਰ ਬਹੁਤ ਵੱਡਾ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਸਾਰੇ ਭੈਣ ਭਰਾ ਠੀਕ ਰਹਿਣ। ਹੋਰ ਠੀਕ ਠਾਕ ਹੋ, ਦੱਸੋ ਜੀ। ਇੱਕ ਕਮੈਂਟ ਵਾਲਾ ਜ਼ਰੂਰ ਦੱਸੋ ਤੇ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜ਼ਰੂਰ ਵੱਧ ਤੋਂ ਵੱਧ ਸਪੋਰਟ ਕਰੋ, ਸਾਨੂੰ ਸਪੋਰਟ ਦੀ ਲੋੜ ਹੈ।
ਅਸੀਂ ਥੋੜ੍ਹਾ ਜਿਹਾ ਪਛਾਣ ਚ ਆ, ਅਸੀਂ ਥੋੜ੍ਹਾ ਜਿਹਾ ਸੱਚ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦੇ ਹਾਂ ਕਿ ਆਪਣੇ ਕੱਲ੍ਹ ਨੂੰ ਵਾਈਫਾਈ ਲੱਗ ਜਾਣਾ। ਨੈੱਟ ਦੀ ਬਹੁਤ ਪ੍ਰੋਬਲਮ ਆਉਂਦੀ, ਤਾਂ ਕਰਕੇ ਸਾਡੇ ਵਲੌਗ ਨਾਗਾ ਪੈ ਗਿਆ ਸੀ। 2-3 ਦਿਨ ਬਣਿਆ ਨਹੀਂ, ਇੱਕ ਮੌਸਮ ਖਰਾਬ ਸੀ ਤੇ ਰੇਂਜ ਨਹੀਂ ਆਉਂਦੀ ਸੀ, ਇਹਦੀ ਬੜੀ ਮੁਸ਼ਕਲ ਸੀਗੀ। ਤੇ ਅੱਜ ਮੈਂ ਬਾਈਆਂ ਨੂੰ ਫੋਨ ਲਾਇਆ ਸੀਗਾ, ਕੱਲ੍ਹ ਵੀ ਲਾਇਆ ਸੀਗਾ। ਉਹ ਆਂਹਦੇ ਜੇ ਤਾਂ ਅੱਜ ਸ਼ਾਮ ਨੂੰ ਮੁੰਡੇ ਆ ਗਏ ਤਾਂ ਅੱਜ ਸ਼ਾਮ ਨੂੰ ਲਾ ਦਿਆਂਗੇ, ਨਹੀਂ ਕੱਲ੍ਹ ਨੂੰ ਲਾ ਦਿਆਂਗੇ। ਇਹ ਸਭ ਭੈਣ ਭਰਾਵਾਂ ਦੇ ਆਸ਼ੀਰਵਾਦ ਸਦਕਾ ਜੀ ਇਹ ਕੁਛ, ਪਰ ਮੈਂ ਤਾਂ ਇਹ ਸੋਚਿਆ ਵੀ ਨਹੀਂ ਸੀ ਵੀ ਆਹ ਕੁਛ ਘਰੇ ਸਾਡੇ ਲੱਗੂਗਾ। ਮੇਰਾ ਤਾਂ ਇਕੱਲਾ ਟੀਵੀ ਸੀ ਤੇ ਇੱਕ ਡਿਸ਼ ਜਿਹਾ, ਬਸ ਉਸੇ ਤੇ ਆਪਾਂ ਤਾਂ ਟਾਈਮ ਪਾਸ ਕਰਦੇ ਰਹੇ। ਜੇ ਆਪਾਂ ਸੀਡੀਆਂ ਤੇ ਸੋਚੀਏ ਤਾਂ ਸੀਡੀਆਂ ਤੇ ਵੀ ਫੋਟੋ ਹੋਈ ਆਉਂਦੀ ਆ, ਸਿਰਫ ਇੱਕ ਇੰਨਾ ਵੀ ਉਹ ਲੰਬਾਈ 'ਚ ਵੱਡੀ ਹੈ, ਕੰਧ ਤੇ ਸੋਹਣੀ ਲੱਗਦੀ ਹੈ, ਕਮਰੇ 'ਚ ਬੈਠਿਆਂ ਨੂੰ ਸੋਹਣੇ ਲੱਗਦੇ ਆ। ਚੀਜ਼ਾਂ ਨੂੰ ਤਾਂ ਬਥੇਰੇ ਨੂੰ ਜੀਅ ਕਰਦਾ, ਪਰ ਆਪਾਂ ਸਮੇਂ ਦੇ ਸਮੇਂ ਦੇ ਹਿਸਾਬ ਨਾਲ ਚੱਲਣਾ, ਠੀਕ ਹੈ ਜੀ। ਆਪਾਂ ਤਾਂ ਜਿੰਨਾ ਕੁ ਆਪਾਂ ਤੋਂ ਪਹੁੰਚਾ ਸਕਦੇ, ਜਿਵੇਂ ਕਹਿੰਦੇ ਹੁੰਦੇ, ਓਨਾ ਕੁ ਆਪਾਂ ਗਾਂਹ ਪੈਰ ਪੱਟਾਂਗੇ, ਪਰ ਦੂਜਾ ਨਹੀਂ, ਕਈ ਵਾਰੀ ਬਹੁਤ ਖੱਜਲ ਖੁਆਰ ਹੋਈਦਾ। ਤੇ ਕਰਮਜੀਤ ਨੇ ਅੱਜ ਤਾਂ ਕਮਾਲ ਕਰਤੀ, ਅੱਗੇ ਮਸਾਂ ਮੀਂਹ ਹਟਿਆ, 2 ਦਿਨ ਹੋ ਗਏ ਆ, ਤੇ ਮੈਨੂੰ ਸ਼ੱਕ ਆ ਵੀ ਅੱਜ ਮੀਂਹ ਲਾਜ਼ਮੀ ਆਊਗਾ। ਸੋ ਇਸ ਕਰਕੇ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ। ਅਸੀਂ ਹਾਸੇ ਭਾਣੇ ਪਾ ਤਾਂ ਲਈਏ ਵੀਰੋ, ਭੈਣੋ, ਭਰਾਵੋ, ਪਰ ਡਰ ਲੱਗਦਾ, ਕਿਉਂ ਅਸੀਂ ਉਹ ਜਿਹੀ ਕੰਡੀਸ਼ਨ 'ਚ ਆ। ਅਗਲਾ ਕਹਿੰਦਾ ਆਪ ਵੱਜੋ ਰੱਤੇ ਆ, ਕਿੱਦਾਂ ਕੀ ਕੁਛ ਕਰਦੇ ਨੇ, ਬਾਕੀ ਬੱਚੇ ਬਰਾਬਰ ਦੇ ਆ, ਪਰ ਆਪਾਂ ਪਰਿਵਾਰਕ ਤੌਰ ਤੇ ਹੀ ਆਪਣਾ ਵੀ ਇਹ ਸਾਂਝ ਜਿਹੜੀ ਹੈ ਤੁਰੀ ਜਾਵੇ, ਬਹੁਤ ਅੱਛੀ ਗੱਲ ਹੈ। ਬਾਕੀ ਤੁਹਾਡਾ ਭੈਣ ਭਰਾਵਾਂ ਦਾ ਸਹਿਯੋਗ ਹੈ, ਤੁਸੀਂ ਜ਼ਰੂਰ ਦੱਸਿਆ ਕਰੋ, ਜਿੱਥੇ ਗਲਤੀ ਹੁੰਦੀ ਹੈ ਕਮੈਂਟ ਕਰਕੇ ਜ਼ਰੂਰ ਕਿਹਾ ਕਰੋ, ਅਸੀਂ ਉਹਨੂੰ ਦਰੁਸਤ ਕਰੀਏ। ਠੀਕ ਹੈ ਜੀ, ਆਉਣ ਵਾਲਾ ਜਿਹੜਾ ਸਮਾਂ ਉਹਨੂੰ ਅਸੀਂ ਸੈੱਟ ਕਰ ਸਕੀਏ। ਸਿਰਫ ਤੁਹਾਡੇ ਭੈਣਾਂ ਭਰਾਵਾਂ ਦੇ ਕਹਿਣ ਤੇ ਹੈ, ਤੁਹਾਨੂੰ ਦੱਸਣ ਤੇ ਹੈ, ਠੀਕ ਹੈ ਜੀ। ਤੇ ਵੀ ਜਿੱਥੇ ਵੀ ਸਾਡੀ ਗਲਤੀ ਹੋਵੇ ਤੁਸੀਂ ਜ਼ਰੂਰ ਦੱਸਣਾ, ਤੁਸੀਂ ਵੱਡੇ ਹੋ ਤੇ ਅਸੀਂ ਜੀ ਜ਼ਰੂਰ ਉਹ ਗਲਤੀ ਨੂੰ ਦਰੁਸਤ ਕਰਾਂਗੇ। ਯੂਟਿਊਬ ਫੈਮਿਲੀ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਪਰਮਾਤਮਾ ਤੰਦਰੁਸਤੀ ਰੱਖੇ। ਨਵੇਂ ਜੁੜੇ ਭੈਣ ਭਰਾ, ਉਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਮੇਰੀਆਂ ਮਾਵਾਂ ਭੈਣਾਂ ਸਾਰੀਆਂ ਨੂੰ ਤੰਦਰੁਸਤੀ ਦੇਈਂ ਮਾਲਕਾ, ਸੱਚਾ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਤਦ ਤੱਕ ਜੀ ਸਾਰੇ ਭੈਣ ਭਰਾਵਾਂ ਨੂੰ
ਧੰਨਵਾਦ ਜੀ ਸਾਰਿਆਂ ਦਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਹਾਂਜੀ।
ਜ਼ਰੂਰ ਕਰਿਆ ਕਰੋ ਜੀ।
ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਅੱਗੇ ਤੋਂ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਹੋਰ ਨਵੇਂ ਤੋਂ ਨਵੇਂ ਭੈਣ ਭਰਾ ਜੁੜਨ, ਆਪਣਾ ਚੈਨਲ ਅੱਗੇ ਤੋਂ ਅੱਗੇ ਜਾਵੇ। ਤੁਹਾਡੀ ਮਿਹਰ ਸਦਕਾ ਹੀ ਆ।
ਮੇਰੇ ਭਾਵੇਂ ਘੱਟ ਆਖੇ ਲੱਗ ਜੇ ਤੇ ਕਰਮਜੀਤ ਹੁਣ ਬੋਲੀ ਆ, ਹੁਣ ਜ਼ਰੂਰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ, ਲਾਈਕ ਕਰੋ। ਤੁਹਾਡਾ ਤਹਿ ਦਿਲੋਂ ਧੰਨਵਾਦ ਹੈ, ਪਰਮਾਤਮਾ ਤੰਦਰੁਸਤੀ ਦੇਵੇ। ਯੂਟਿਊਬ ਫੈਮਿਲੀ ਨੂੰ ਤਹਿ ਦਿਲੋਂ ਧੰਨਵਾਦ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਨਵੇਂ ਜੁੜੇ ਭੈਣਾਂ ਭਰਾਵਾਂ ਦਾ ਵੀ ਬਹੁਤ ਬਹੁਤ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।